ਉਹਦੀ ਵੀਡੀਓ ਦੇਖੀ ਆ ਸਵੇਰ ਦੀ, ਕੈਮਰੇ ਥਾਣੀ ਕਿਸੇ ਤੋਂ ਕਢਵਾਈ ਹੈ ਕਿ ਸੜਕ ਦੇ ਵਿੱਚ ਸੈਂਟਰ ਦੇ ਵਿੱਚ ਭੱਜਦਾ ਜਾ ਰਿਹਾ। ਦੇਖੋ ਵੀਡੀਓ ਇਹ ਦੇਖ ਕੇ ਮਨ ਨੂੰ ਕੁਝ ਹੋ ਰਿਹਾ ਵੀ ਵਿਚਾਰੇ ਨੂੰ ਕਿੱਦਾਂ ਕੁਝ ਹੋਇਆ ਆ। ਵੇਖੋ, ਸੜਕ ਦੇ ਸੈਂਟਰ ਦੇ ਵਿੱਚ ਸਾਰੇ ਪਾਸੇ ਅਸੀਂ ਇੱਧਰ ਲੱਭਦੇ ਪਏ, ਉਹ ਇੱਧਰ ਨੂੰ ਨਿਕਲ ਗਿਆ ਕਿਸੇ ਪਾਸੇ। ਇਹੀ ਆ ਵੀ ਕੋਈ ਕਿਸੇ ਨੇ ਕੁੱਤੇ ਕਾਤੇ ਨੇ ਨਾ ਫੜ ਲਿਆ ਹੋਵੇ ਜਾਂ ਏਦਾਂ ਡਰ, ਵਿਚਾਰਾ ਮਾਸੂਮ ਜਿਹਾ ਕਿੱਦਾਂ ਹੁੰਦਾ ਹੋਊਗਾ।
chiku ਆ ਜੀ, ਆ ਦੇਖੋ ਜੀ, ਸ਼ਰਾਰਤਾਂ ਕਰਦਾ ਸਵੇਰੇ ਸਵੇਰੇ। ਆ ਦੇਖੋ, ਸ਼ਰਾਰਤਾਂ ਕਰਦਾ ਸਵੇਰੇ ਸਵੇਰੇ chiku।
ਮੈਂ ਉੱਪਰ ਆਇਆ, ਮੈਂ ਕੁੰਡਾ ਲਾਉਣਾ ਭੁੱਲ ਗਿਆ, ਥੱਲੇ ਨਿਕਲ ਗਿਆ। ਬੱਚਾ ਸੀ ਛੋਟਾ ਜਿਹਾ, ਏਡਾ ਕੁ ਤਾਂ ਹੈਗਾ।
ਇਹਨਾਂ ਨੇ ਫੜਿਆ ਹੋਇਆ ਸੀ, ਅੰਦਰ ਆਏ ਆ ਲੈ ਕੇ, ਕਹਿੰਦੇ ਚੱਲ ਆਪਾਂ ਬਾਥਰੂਮ ਕਰਨ ਜਾਂਦੇ ਆ।
ਤੇ
ਇਹਨਾਂ ਨੇ ਬੈੱਡ ਤੇ ਬਿਠਾਇਆ ਪਰਲੇ ਪਾਸੇ,
ਪਤਾ ਹੀ ਨਹੀਂ ਲੱਗਿਆ, ਵਾ ਪੰਜਾਂ ਦਸਾਂ ਮਿੰਟਾਂ 'ਚ ਹੀ ਵਿਚਾਰਾ।
ਇੱਕਦਮ ਹੀ ਥੱਲੇ ਗਿਆ ਵਾ, ਵਿੱਕੀ ਕੋਠੇ ਤੇ ਆ ਗਿਆ।
ਤੇ ਆਪਣੇ ਆਪ- ਆਪਣੇ ਕੋਲ ਤੋਂ ਆਂਦਾ ਸੀ ਬੈੱਡ ਤੇ?
ਹਾਂਜੀ ਹਾਂਜੀ, ਸਾਡੇ ਨਾਲ ਰਜਾਈ 'ਚ ਵੜ ਕੇ ਸੌਂਦਾ ਸੀ ਮੇਰੇ ਨਾਲ।
ਹਾਂ, ਮੇਰੇ ਨਾਲ ਹੀ ਸੌਂਦਾ ਸੀ ਰੋਜ਼ ਉਹ ਰਜਾਈ 'ਚ ਵੜ ਕੇ। ਮੇਰਾ ਕੁੱਤਾ ਜਿਹੜਾ ਲੱਭ ਦੂਗਾ, ਉਹਨੂੰ ਮੈਂ ਦਸ ਹਜ਼ਾਰ ਰੁਪਇਆ ਦਊਂਗਾ।
ਇਹ ਸਾਡਾ ਨਿੱਕਾ ਜਿਹਾ ਸ਼ਰਾਰਤੀ chiku ਹੈ ਜੀ, ਸ਼ਰਾਰਤੀ chiku, ਸ਼ਰਾਰਤੀ chiku ਹੈ, ਸ਼ਰਾਰਤੀ chiku. ਇਹਦਾ ਨਾਂ ਹੈਗਾ chiku, chiku. ਆਹ ਦੇਖੋ, ਆਹ ਦੇਖੋ, ਮਸਤੀਆਂ ਕਰਦਾ, ਮਸਤੀਆਂ।
ਰਾਤ ਦਾ ਮਾਸੂਮ ਪਤਾ ਨਹੀਂ ਕਿੱਥੇ ਹੋਣਾ, ਕੁੱਤਿਆਂ ਤੋਂ ਬਚਦਾ ਬਚਾਉਂਦਾ। ਵੀਡੀਓ ਦੇਖੀ ਤਾਂ ਹੋਰ ਮਨ ਨੂੰ ਹੁੰਦਾ ਪਿਆ।
ਰਾਤ ਦੇਖ ਕੱਲ੍ਹ ਦੀ ਰੋਟੀ ਨਹੀਂ ਖਾਧੀ, ਬੁਰਾ ਹਾਲ ਹੋਇਆ।
ਹੂੰ।
ਹੱਥ ਜੋੜ ਕੇ ਬੇਨਤੀ ਹੈ, ਜਿਹਨੂੰ ਜਿਹਦੇ ਕੋਲ ਵੀ ਕੁੱਤਾ ਹੈਗਾ, ਪਲੀਜ਼ ਸਾਨੂੰ ਦੇ ਦਿਓ। ਸਾਡਾ ਮੋਬਾਇਲ ਨੰਬਰ ਨੋਟ ਕਰ ਲਓ, ਅਠਾਨਵੇਂ ਅੱਠ ਸੌ ਇਕਿਆਸੀ ਬਵੰਜਾ ਅੱਠ ਸੌ ਇਕਿਆਸੀ ਹੈ ਮੇਰਾ ਨੰਬਰ, ਮੋਬਾਇਲ ਨੰਬਰ। ਬੇਟੇ ਦਾ ਨੰਬਰ ਅਠਾਨਵੇਂ ਸੱਤ ਸੌ ਛਿਆਸੀ ਛਿਆਹਠ ਅੱਠ ਸੌ ਸੋਲਾਂ,
ਛਿਆਹਠ ਅੱਠ ਸੌ ਚੌਵੀ।
ਛਿਆਹਠ ਅੱਠ ਸੌ ਚੌਵੀ।
chiku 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 ਫੜ ਬੈ chiku. ਓਏ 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 chiku ਮੇਰਾ, ਓਏ ਓਏ ਗੰਦਾ chiku, ਓਏ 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 chiku, ਓਏ chiku, chiku ਓਏ।
ਜਿਹਨੂੰ ਕਿਸੇ ਨੂੰ ਮਿਲੇ, ਮੇਰਾ ਨੰਬਰ
ਰੋਣਾ ਕੀ ਬੇਟਾ, ਰੋਣਾ ਤਾਂ ਆ ਹੀ ਰਿਹਾ ਵਾ ਸਾਨੂੰ ਆਪ।
ਉਹਦੇ ਖਿਡੌਣੇ ਵੀ ਲਿਆ ਕੇ ਰੱਖੇ ਆ ਸੀ, ਖਿਡੌਣਿਆਂ ਨਾਲ ਖੇਡਦਾ ਸੀਗਾ।
ਖਿਡੌਣੇ ਵੀ ਹੈਗੇ ਉਹਦੇ, ਦਿਖਾਇਓ।
ਹੂੰ।
ਰੋਟੀ ਖਾਣ ਵਾਲਾ ਆਹ ਸਾਰੇ ਉਹਦੇ ਕੱਪੜੇ ਆ, ਤੌਲੀਆ ਉਹਦਾ। ਰਾਤੀ ਰੂਮ ਹੀਟਰ ਚਲਾ ਕੇ ਰੱਖਦੀ ਆ, ਵੈਸੇ ਵੀ ਹੀਟਰ ਚਲਾਇਆ ਹੁੰਦਾ ਰੂਮ ਹੀਟਰ, ਉਹਦੇ ਕਰਕੇ ਰਾਤ ਡਰੈਸ ਲਾਈ ਹੋਈ ਸੀ ਜਰਾ।
ਆਹ ਖਿਡੌਣਾ ਇੰਗਲੈਂਡ ਤੋਂ ਮੰਗਵਾਇਆ ਸੀ ਉਹਦੇ ਵਾਸਤੇ ਖੇਡਣ ਵਾਸਤੇ, ਡੱਬਾ ਵੀ ਉਹਦੇ ਵਾਸਤੇ ਪਿਆ।
ਇਹ ਮੇਰੀ ਨੂੰਹ ਨੇ ਭੇਜਿਆ ਸੀ ਉਹਦੇ ਵਾਸਤੇ।
ਖੋਲਿਓ।
ਇੰਗਲੈਂਡ ਤੋਂ ਮੰਗਾਇਆ ਸੀ ਡੱਬਾ, ਦੇਖੋ ਖੁੱਲ੍ਹ ਕੇ ਵੱਡਾ ਹੋ ਜਾਂਦਾ ਇੱਥੇ, ਲੈ ਪ੍ਰੈਸ ਹੋ ਜਾਂਦਾ ਇੱਥੇ।
ਕੀ ਇੰਗਲੈਂਡ ਤੋਂ ਆਏ ਆ ਜੀ ਇਹ?
ਇਹ ਦੋਨੇ ਖਿਡੌਣੇ ਆ, ਆਹ ਵੀ ਇੰਗਲੈਂਡ ਤੋਂ ਮੰਗਾਇਆ ਵੀ।
ਹਾਂਜੀ, ਇਹ ਮੇਰੀ ਨੂੰਹ ਨੇ ਖਾਧੀ ਸਾਡੇ ਘਰੇ।
ਵੀ ਨਹੀਂ ਕਰ ਰਿਹਾ ਕੰਮ ਕਰਨ ਤੇ।
ਰਾਤ ਦੀ ਨੀਂਦ ਨਹੀਂ।
ਮੇਰਾ ਕੁਲਵਿੰਦਰ ਕੌਰ।
ਕੁਲਵਿੰਦਰ ਕੌਰ, ਕੀ ਅੱਜ ਮੈਟਰ ਕੀ ਹੈ ਵੀ ਰੋ ਰਹੇ ਹੋ ਤੁਸੀਂ, ਕੀ ਮੈਟਰ ਹੈ?
ਸਾਡਾ ਡੋਗੀ ਵੀਰ ਜੀ ਗੁੰਮ ਹੋ ਗਿਆ ਰਾਤ ਦਾ।
ਹੈਂ?
ਡੋਗੀ ਗੁੰਮ ਹੋ ਗਿਆ ਸਾਡਾ।
ਫੇਰ ਲੱਭਿਆ ਨਹੀਂ?
ਨਹੀਂ ਲੱਭਿਆ ਨਹੀਂ ਸੀ, ਸਾਰੀ ਰਾਤ ਭਾਜੀ ਲੱਭਿਆ, ਸਵੇਰੇ ਵੀ ਲੱਭਿਆ ਵਾ ਕਾਫੀ।
ਹੂੰ ਹੂੰ
ਸਵੇਰ ਦਾ ਮੇਰਾ ਬੇਟਾ ਲੱਭ ਰਿਹਾ, ਕਦੇ ਕਿਸੇ ਦੇ ਕੈਮਰੇ ਥਾਣੀ ਦੇਖ ਰਿਹਾ ਵਾ। ਸੜਕ ਦੇ ਵਿਚਕਾਰ ਹੀ ਸੀ, ਇੱਧਰ ਨੂੰ ਭੱਜਿਆ ਫੌਜੀ ਢਾਬੇ ਵਾਲੇ ਪਾਸੇ ਨੂੰ।
ਹੂੰ
ਹੁਣ ਅੱਗੋਂ ਕਿਸੇ ਦੇ ਕੈਮਰੇ ਨਹੀਂ ਹੈਗੇ ਕਿ ਪਤਾ ਨਹੀਂ ਲੱਗ ਰਿਹਾ ਕਿਹੜੀ ਡਾਇਰੈਕਸ਼ਨ 'ਚ ਗਿਆ ਉਹ।
ਹੂੰ ਗਲੀਆਂ ਉਲੀਆਂ ਸਾਰਾ ਲ- ਲੱਭਿਆ?
ਹਾਂਜੀ, ਸਾਰਾ ਜੀ ਸਾਰਾ ਰਾਤ, ਸਾਰੀ ਰਾਤ ਅਸੀਂ ਲੱਭਦੇ ਰਹੇ ਹਾਂ।
ਕੰਪ ਕੰਪਲੇਂਟ ਵੀ ਲਿਖਾਈ ਕੋਈ ਤੁਸੀਂ?
ਹਾਂਜੀ।
ਅੱਛਾ, ਤੇ ਹੁਣ ਕੀ ਮੰਗ ਹੈ ਤੁਹਾਡੀ?
ਸਾਡਾ ਇਹ ਹੈ ਕਿ ਮਿਹਰਬਾਨੀ ਕਰਕੇ ਕਿਸੇ ਨੂੰ ਵੀ ਸਾਡਾ ਡੋਗੀ ਮਿਲਦਾ, ਪਲੀਜ਼ ਕਿਰਪਾ ਕਰਕੇ ਸਾਡਾ ਡੋਗੀ ਸਾਨੂੰ ਦੇ ਦਿਓ। ਜੋ ਚਾਹੇ ਅਸੀਂ ਦਸ ਹਜ਼ਾਰ ਰੁਪਇਆ ਦੇਣ ਨੂੰ ਤਿਆਰ ਆ, ਸਾਡਾ ਡੋਗੀ ਸਾਨੂੰ ਮਿਲ ਜੇ, ਸਾਡੇ ਬੱਚਿਆਂ ਵਰਗਾ, ਅਸੀਂ ਬੱਚਿਆਂ ਵਾਂਗੂ ਪਾਲਿਆ ਉਹਨੂੰ ਹੱਥੀਂ। ਸਾਡਾ ਮਨ ਨਹੀਂ ਲੱਗਦਾ, ਅਸੀਂ ਦੋਵੇਂ ਜੀ ਇਕੱਲੇ ਰਹਿੰਦੇ ਹਾਂ, ਅਸੀਂ ਉਹਦੇ ਨਾਲ ਹੀ ਟਾਈਮ ਸਪੈਂਡ ਕਰਦੇ ਸੀ ਆਪਣੇ ਡੋਗੀ ਦੇ ਨਾਲ। ਪਲੀਜ਼ ਮੇਰੇ ਪੁੱਤਾਂ ਵਾਂਗੂ ਪਾਲਿਆ ਹੋਇਆ ਮੇਰਾ ਡੋਗੀ ਮੇਰਾ ਵਾਪਸ ਮਿਲ ਮੈਨੂੰ ਦੇ ਦਿਓ। ਮੇਰਾ chiku ਨਾਮ ਆ ਉਹਦਾ ਸਾਡੇ ਦਾ,
ਇਹ ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਅਸੀਂ ਨਾ, ਮੇਰਾ ਨਾਮ ਰਜਿੰਦਰ ਸਿੰਘ ਆ
ਰਜਿੰਦਰ ਸਿੰਘ, ਕੀ ਮੈਟਰ ਕੀ ਹੈ ਪੂਰਾ?
ਅਤੇ ਸਾਡਾ ਡੋਗੀ ਅਸੀਂ ਰੱਖਿਆ ਸੀ ਘਰੇ, ਬੱਚਿਆਂ ਨੂੰ ਪਾਲਿਆ ਸੀ ਉਹਨੂੰ, ਅਤੇ ਰਾਤੀ ਉਹ ਮਿਸਪਲੇਸ ਹੋ ਗਿਆ, ਥੱਲੇ ਨਿਕਲ ਗਿਆ ਅਤੇ ਅਸੀਂ ਸਾਰੀ ਰਾਤ ਲੱਭਦੇ ਰਹੇ ਹਾਂ।
ਹੂੰ ਹੂੰ
ਕੱਲ੍ਹ ਦਾ ਮੇਰਾ ਬਹੁਤ ਮੂਡ ਖਰਾਬ, ਮੈਂ ਰੋਟੀ ਵੀ ਨਹੀਂ ਖਾਧੀ ਰਾਤੀ, ਅਤੇ ਸਾਡਾ ਡੋਗੀ ਸਾਨੂੰ ਵਾਪਸ।
ਹੂੰ ਹੂੰ
chiku ਨਾਮ ਹੈ ਉਹਦਾ।
ਹੂੰ
ਰਾਤ ਮੇਰੇ ਨਹੀਂ ਸੌਂਦਾ ਸੀ ਵਿਚਾਰਾ।
ਹੂੰ ਕਹਿੰਦੇ ਵੀ ਜਦੋਂ ਤੁਸੀਂ ਆਉਂਦੇ ਸੀ ਉਦੋਂ ਵੀ ਤੁਹਾਨੂੰ ਬਹੁਤ,
ਆ ਮੈਂ ਤਾਂ ਬਹੁਤ ਬਹੁਤ ਪਿਆਰ ਕਰਦਾ ਸੀ, ਬੱਚਿਆਂ ਨੂੰ ਮੈਂ ਰੱਖਿਆ ਸੀ ਉਹਨੂੰ ਤਾਂ ਵਿਚਾਰੇ ਨੂੰ।
ਇਹਨਾਂ ਨੂੰ ਹੱਥ ਨਹੀਂ ਸੀ ਲਾਉਣ ਦਿੰਦਾ ਹੁੰਦਾ ਕਿਸੇ ਨੂੰ।
ਹੂੰ ਕਹਿੰਦੇ ਆਵਾਜ਼ ਵੀ ਬੜੀ ਤਿੱਖੀ ਸੀ ਉਹਦੀ।
ਹਾਂ, ਬਹੁਤ ਸਿਆਣਾ ਸੀ। ਜਿਹਨੂੰ ਵੀ ਮਿਲਦਾ ਮੇਰਾ ਵੀਰ ਬਣ ਕੇ ਮੈਨੂੰ ਕੁੱਤਾ ਵਾਪਸ ਦੇ ਦੇਣਾ ਅਤੇ ਮੈਂ ਉਹਨੂੰ ਜੋ ਬਣਦਾ ਇਨਾਮ ਦਊਂਗਾ।
ਅੱਛਾ। ਤੇ ਵੀਰੇ ਕੀ ਕਿੱਦਾਂ ਉਹਦੇ ਨਾਲ ਸਫ਼ਰ ਜਿਹੜਾ ਤੇ ਕੁੱਤੇ ਨਾਲ ਤੈਅ ਕੀਤਾ ਸੀ, ਉਸ ਤੋਂ ਬਾਅਦ ਤੁਸੀਂ ਕਾਫੀ ਮਹਿਸੂਸ ਹੋ ਰਹੇ ਹੋ, ਅੱਖਾਂ 'ਚ ਆਂਸੂ ਵੀ ਆ ਰਹੇ ਹੈ, ਪਰ ਰੋ ਵੀ ਰਹੇ ਹੋ, ਕੀ ਲੱਗਦਾ ਤੁਹਾਨੂੰ ਮਿਲ ਜੂਗਾ ਕੁੱਤਾ ਤੁਹਾਡਾ?
ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਵਾਂ ਕੁੱਤਾ ਮੈਨੂੰ ਮਿਲ ਜਾਵੇ, ਜੇ ਨਾ ਮਿਲੇ, ਜਿਹਨੇ ਵੀ ਕਿਸੇ ਨੇ ਰੱਖਿਆ ਚੰਗੀ ਤਰ੍ਹਾਂ ਰੱਖੇ, ਉਹਦੀ ਸੇਵਾ ਕਰੇ,
ਉਹਦੀ ਸੇਵਾ ਕਰੇ। chiku ਨਾਮ ਹੈ ਉਹਦਾ।
ਅਤੇ ਜੇ ਮੈਂ ਜੇ ਵੀਡੀਓ ਦੇਖ ਕੇ ਮੈਨੂੰ ਦੇ ਦੇਵੇ ਵਾਪਸ ਤਾਂ ਮੈਂ ਉਹਦਾ ਬਹੁਤ ਸ਼ੁਕਰਗੁਜ਼ਾਰ ਕਰਾਂਗਾ ਅਤੇ ਮੈਂ ਦਸ ਹਜ਼ਾਰ ਰੁਪਇਆ ਵੀ ਦੇ ਦਾਂ।
ਦਸ ਹਜ਼ਾਰ ਰੁਪਏ ਨਾਮ ਵੀ ਦੋਗੇ?
ਹਾਂ,
ਠੀਕ। ਕੋਈ ਉਹਦੀ ਸੀਸੀ ਕੈਮਰੇ 'ਚ ਫੁਟੇਜ ਆਈ ਹੈ?
ਹਾਂਜੀ।
ਕੈਮਰੇ ਫੋਟੋ ਖਿਚਾਈ, ਵਿਚਾਰਾ ਇੱਧਰ ਭੱਜਿਆ ਜਾਂਦਾ ਵਾ ਦੁੱਗਰੀ ਰੋਡ 'ਤੇ, ਉਹ ਕਢਾਈ ਹੈ ਮੈਂ ਵੀਡੀਓ, ਉਹ ਮੈਂ ਤੁਹਾਨੂੰ ਦੇ ਦਿੰਦਾ ਵੀਡੀਓ, ਅਤੇ ਵੱਧ ਤੋਂ ਵੱਧ ਸ਼ੇਅਰ ਕਰ
ਹੂੰ ਅੱਛਾ, ਠੀਕ ਹੈ।
ਅੱਗੋਂ ਕਿਸੇ ਦਾ ਕੈਮਰਾ ਨਹੀਂ ਸੀ।
ਦੇਣ। ਮੇਰਾ ਕੁੱਤਾ।
ਕਿਹੜੀ ਜਗ੍ਹਾ ਅਗਰ ਜੇ ਮਿਲ ਵੀ ਜਾਂਦਾ ਤੇ ਡੋਗੀ ਤਾਂ ਤੁਹਾਨੂੰ ਕਿਹੜੀ ਜਗ੍ਹਾ ਕਨੈਕਟ ਕਰਨ ਤੁਹਾਡੇ ਨਾਲ?
ਮੇਰਾ ਦੁੱਗਰੀ ਰੋਡ 'ਤੇ ਮੇਨ ਰੋਡ 'ਤੇ ਘਰ ਆ ਜੀ, ਮਾਟਾ ਪੈਲਸ ਦੇ ਨਾਲ, ਟੂਰ
ਟੂਰ ਕੰਪਲੈਕਸ ਦੇ ਕੋਲ
ਅੱਛਾ, ਠੀਕ ਹੈ।
ਕੰਪਲੈਕਸ ਦੇ ਕੋਲ ਜੀ। ਅਤੇ ਮੇਰਾ ਨਾਂ ਰਜਿੰਦਰ ਸਿੰਘ ਲੱਡੂ ਆ, ਆਮ ਆਦਮੀ ਪਾਰਟੀ ਤੋਂ ਕਿਸੇ ਨੂੰ ਪਤਾ ਵਾ।
ਕਿਸ ਨਾਮ ਤੇ ਜਾਣਿਆ ਜਾਂਦਾ ਤੁਹਾਨੂੰ?
ਮੇਰਾ ਮੇਨ ਦੁੱਗਰੀ ਰੋਡ 'ਤੇ ਉੱਤੇ ਹੀ ਆ, ਤੇ ਜੇ ਕਿਸੇ ਨੂੰ ਮੇਰੇ ਵੀਰ ਨੂੰ ਡੋਗੀ ਮਿਲੇ ਤੇ ਮੇਰਾ mobile number nine eight nine triple eight one five two double eight one.
ਬਾਹਰ ਬੋਰਡ ਲੱਗਾ ਹੋਇਆ।
ਜੇ ਕਿਸੇ ਨੂੰ ਮਿਲੇ ਕੁੱਤਾ, ਮੈਨੂੰ ਫੋਨ ਕਰ ਦੇਵੇ, ਮੈਂ ਉਹਦੇ ਕੋਲ ਆਪ ਜਾ ਕੇ ਲੈ ਆਵਾਂਗਾ ਤੇ ਬੜੀ ਮਿਹਰਬਾਨੀ ਹੋਊਗੀ। ਸਾਡਾ ਦਿਲ ਨਹੀਂ ਲੱਗ ਰਿਹਾ, ਬਹੁਤ ਸਾਡਾ ਮੂਡ ਖਰਾਬ ਆ। ਜੇ ਸਾਡਾ ਮਿਹਰਬਾਨੀ ਹੋਊਗੀ, ਬਹੁਤ ਜ਼ਿਆਦਾ ਮਿਹਰਬਾਨੀ ਹੋਊਗੀ ਜਿਹੜਾ ਸਾਨੂੰ ਕੁੱਤਾ ਸਾਡਾ ਵਾਪਸ ਦੇ ਜੂ।
ਮੈਂ ਤਾਂ ਭੁੱਖਾ ਭਾਣਾ ਹੈ, ਕਿੱਦਾਂ ਹੈ, ਰੋਟੀ ਖਾਧੀ ਉਹਨੇ ਨਹੀਂ ਖਾਧੀ ਆ।
ਠੀਕ ਹੈ। ਹੁੰਦਾ ਸੀ ਭਾਜੀ, ਤੇ ਅੱਜ ਅੱਜ ਇਕੱਲੇ ਸੋਵੋਗੇ ਤੁਸੀਂ?
ਹੋਰ ਯਾਰ, ਰਾਤ ਨੂੰ ਨੀਂਦ ਨਹੀਂ ਆਈ, ਨੀਂਦ ਨਹੀਂ ਆਈ।
ਉਹ ਤੇ ਵੀ ਇੱਥੇ ਬਾਰੀ ਥਣੀ ਹੀ ਦੇਖਦਾ ਰਹਿੰਦਾ ਸੀ ਸਾਰਿਆਂ ਨੂੰ।
ਜਦੋਂ ਮੇਰੀ ਗੱਡੀ ਆਣ ਕੇ ਖੜਦੀ ਥੱਲੇ, ਵਿਚਾਰੇ ਨੂੰ ਪਤਾ ਲੱਗ ਜਾਂਦਾ ਮੇਰੇ ਪਾਪਾ ਦੀ ਗੱਡੀ ਆ।
ਇੱਥੇ ਗੱ- ਬਾਰੀ 'ਚ ਬੈਠਾ ਰਹਿੰਦਾ ਹੁੰਦਾ ਸੀ ਦੇਖਣ ਵਾਸਤੇ, ਲੱਭਦਾ
ਹੂੰ।
ਹੱਥ ਜੋੜ ਕੇ ਬੇਨਤੀ ਹੈ, ਜੇ ਕਿਸੇ ਕੋਲ ਕੁੱਤਾ ਹੈਗਾ, ਮੈਨੂੰ ਪਲੀਜ਼ ਦੇ ਦਿਓ ਕੰਟੈਕਟ ਕਰਕੇ।
ਹੋਣਾ ਸਾਨੂੰ ਵੀ।
ਮੇਰਾ ਨੰਬਰ ਹੈਗਾ ਅਠਾਨਵੇਂ ਅੱਠ ਸੌ ਇਕਿਆਸੀ ਬਵੰਜਾ ਅੱਠ ਸੌ ਇਕਿਆਸੀ।
ਫੋਟੋ ਜੇ ਇੱਕ ਉਹਦੇ ਖਿਡੌਣੇ ਵੀ ਹੈ ਡੋਗੀ ਦੇ
ਇੰਗਲੈਂਡ ਤੋਂ ਮੰਗਾਏ ਬਾਹਰੋਂ ਜੀ, ਸਪੈਸ਼ਲ ਬਾਹਰੋਂ ਮੰਗਾਏ ਕੋਰੀਅਰ ਰਾਹੀਂ।
ਸਪੈਸ਼ਲ, ਤੇ ਯਾਦਾਂ ਰਹਿ ਗਈਆਂ ਤੁਹਾਡੇ ਕੋਲ।
ਹੋਰ ਯਾਦਾਂ ਰਹਿ ਗਈਆਂ ਬਸ। ਆਹ ਡੋਗੀ ਵੀ ਬਾਹਰੋਂ ਮੰਗਾਏ ਚਾਈਨਾ ਤੋਂ।
ਇਹਨਾਂ ਬੜਾ ਖੇਡਦਾ ਹੁੰਦਾ ਸੀ, ਚੱਕ ਕੇ ਕੋਠੇ ਤੇ ਲੈ ਜਾਂਦਾ ਹੁੰਦਾ ਸੀ ਇਹਨੂੰ।
ਠੀਕ ਹੈ।
ਸਾਥ ਜੋੜ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।